ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਆਪਾਂ ਡੇਲੀ ਬੇਸ ਤੇ ਮਸ਼ੀਨਰੀਆਂ ਵਿਕਾਊ ਆਪਣੇ ਚੈਨਲ ਤੇ ਲੈ ਕੇ ਬਈ ਆਉਂਦੇ ਰਹਿੰਦੇ ਆ, ਤੇ ਅੱਜ ਵੀ ਆਪਾਂ ਪੰਜ ਮਸ਼ੀਨਰੀਆਂ ਵਿਕਾਊ ਆਪਣੇ ਚੈਨਲ ਤੇ ਲੈ ਕੇ ਆਏ ਆ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਬਾਈ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ ਬਾਈ, ਉੱਪਰਲੇ ਨੰਬਰ ਤੇ ਆਪਦਾ ਸਾਰਾ ਐਡਰੈਸ ਭੇਜ ਦਿਆ ਕਰੋ, ਜਿਹੜੀ ਤੁਹਾਡੀ ਮਸ਼ੀਨਰੀ ਆ ਉਹਦਾ ਸਾਰਾ ਕੁਝ ਲਿਖ ਦਿਆ ਕਰੋ ਬਈ, ਮਾਡਲ ਮੋਡਲ, ਤੇ ਇਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ ਟੇਢੇ ਫੋਨ ਨਾਲ। ਤੇ ਕਿਸੇ ਵੀਰ ਭਰਾ ਨੇ ਕੋਈ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ। ਤੇ ਅੱਜ ਪੰਜ ਮਸ਼ੀਨਰੀਆਂ ਲੈ ਕੇ ਆਏ ਆ ਆਪਣੇ ਚੈਨਲ ਤੇ, ਸਾਰੇ ਭਰਾ ਦੇਖ ਲਓ। ਪਹਿਲੇ ਨੰਬਰ ਤੇ ਸਵਰਾਜ ਟਰੈਕਟਰ ਆ ਬਾਈ, ਤੇ ਇੱਕ 0 ਡਰਿੱਲ ਆ, ਇੱਕ ਸੁਪਰ ਸੀਡਰ, ਇੱਕ ਟਰਾਲੀ ਆ ਬਗੈਰ ਲਿਫਟ ਤੋਂ, ਤੇ ਇੱਕ ਟਰਾਲਾ। ਪੰਜ ਮਸ਼ੀਨਰੀਆਂ ਬਾਈ ਲੈ ਕੇ ਆਏ ਆ। ਤੇ ਜਿਹੜੇ ਭਰਾ ਆਪਣੇ ਚੈਨਲ ਨਾਲ ਬਈ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਸਵਰਾਜ ਵੀ 735। ਕਿਸੇ ਵੀਰ ਭਰਾ ਨੇ ਸਵਰਾਜ 735 ਟਰੈਕਟਰ ਲੈਣਾ ਹੋਵੇ ਤੇ 1993 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ 50-60 ਪੈਸੇ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਏਰੀਆ ਧੂਰੀ, ਧੂਰੀ ਏਰੀਏ 'ਚ ਬਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਵਰਾਜ ਟਰੈਕਟਰ ਮੇਰਾ ਸਾਰੇ ਪਾਸਿਓਂ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਸਵਰਾਜ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 30 ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ 0 ਡਰਿੱਲ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, 2022 ਮਾਡਲ ਆ ਤੇ ਤਲਵੰਡੀ ਭਾਈ ਦੀ ਬਣੀ ਆ ਬਾਈ ਇਹ। 2022 ਮਾਡਲ ਆ ਬਾਈ ਤੇ ਤਲਵੰਡੀ ਭਾਈ ਦੀ ਬਣੀ ਆ ਬਾਈ 0 ਡਰਿੱਲ, ਤੇ ਏਰੀਆ ਫਾਜ਼ਿਲਕਾ, ਫਾਜ਼ਿਲਕਾ ਏਰੀਏ 'ਚ ਬਈ 0 ਡਰਿੱਲ ਪਈ ਆ। ਕਿਸੇ ਵੀਰ ਭਰਾ ਨੇ ਬਈ 0 ਡਰਿੱਲ ਲੈਣੀ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰੀ 0 ਡਰਿੱਲ ਪੂਰੀ ਵਧੀਆ ਬਾਈ, ਚੈੱਕ ਕਰਕੇ ਲੈ ਜਾਓ ਮੇਰੇ ਘਰੋਂ। ਕਿਸੇ ਵੀਰ ਭਰਾ ਨੇ ਬਈ 0 ਡਰਿੱਲ ਲੈਣੀ ਹੋਵੇ ਤੇ ਬਾਈ ਕਹਿੰਦਾ 40,000 ਦੇ ਆਸੇ-ਪਾਸੇ ਮੈਂ 0 ਡਰਿੱਲ ਦੇ ਦੂੰਗਾ, ਤੇ ਜਮਾਂ ਨਵੀਂ 0 ਡਰਿੱਲ ਪਈ ਆ ਮੇਰੇ ਕੋਲ ਬਾਈ। ਕਿਸੇ ਵੀਰ ਭਰਾ ਨੇ ਬਈ 0 ਡਰਿੱਲ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 7 ਫੁੱਟਾ ਸੁਪਰ ਸੀਡਰ ਆ ਬਾਈ, ਤੇ 2020 ਮਾਡਲ ਆ, 2020 ਮਾਡਲ ਆ, 7 ਫੁੱਟਾ ਸੁਪਰ ਸੀਡਰ ਆ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਪਟਿਆਲਾ, ਪਟਿਆਲੇ ਏਰੀਏ 'ਚ ਬਈ ਸੁਪਰ ਸੀਡਰ ਪਿਆ, ਤੇ ਬਾਈ ਕਹਿੰਦਾ ਪੂਰੇ ਲੱਖ ਰੁਪਏ ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਦੇ ਦੂੰਗਾ ਬਾਈ। ਸਾਰੇ ਪਾਸੋਂ ਸੁਪਰ ਸੀਡਰ ਮੇਰਾ ਪੂਰਾ ਵਧੀਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਇਹ ਏਰੀਆ ਪਟਿਆਲੇ ਏਰੀਏ 'ਚ ਪਿਆ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਬਗੈਰ ਲਿਫਟ ਤੋਂ ਟਰਾਲੀ ਆ ਬਾਈ, 12-6 ਟਰਾਲੀ ਆ, 6 ਫੁੱਟ ਚੌੜੀ ਤੇ 12 ਫੁੱਟ ਲੰਮੀ ਟਰਾਲੀ ਆ। ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰਾਲੀ ਮੇਰੀ ਪੂਰੀ ਵਧੀਆ ਬਾਈ, ਪੂਰੀ ਭਾਰੀ ਆ ਟਰਾਲੀ ਬਾਈ, ਤੇ ਪੂਰੀ ਸਾਫ਼ ਆ ਟਰਾਲੀ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਮੋਰਿੰਡਾ, ਮੋਰਿੰਡੇ ਏਰੀਏ 'ਚ ਵੀ ਟਰਾਲੀ ਖੜੀ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 95,000 ਦੇ ਆਸੇ-ਪਾਸੇ ਮੈਂ ਟਰਾਲੀ ਬਈ ਦੇਊਂਗਾ। ਸਾਰੇ ਪਾਸੋਂ ਟਰਾਲੀ ਬਾਈ ਕਹਿੰਦਾ ਚੈੱਕ ਕਰਕੇ ਲੈ ਜਾਓ ਬਈ, ਵਜਨ ਪਾ ਕੇ ਚੈੱਕ ਕਰ ਲਓ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ ਇਹ ਮੋਰਿੰਡੇ ਏਰੀਏ 'ਚ ਖੜੀ ਆ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 14-7 ਟਰਾਲਾ ਬਾਈ, 7 ਫੁੱਟ ਚੌੜਾ ਤੇ 14 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਪੂਰਾ ਸਾਫ਼ ਤੇ ਪੂਰਾ ਸੋਹਣਾ ਬਾਈ ਤੇ ਜਮਾ ਨਵਾਂ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਟਰਾਲਾ ਖੜਾ ਫਿਲੌਰ ਏਰੀਏ 'ਚ, ਏਰੀਆ ਬਾਈ ਫਿਲੌਰ ਆ ਬਾਈ ਦਾ। ਤੇ ਬਾਈ ਕਹਿੰਦਾ 2,65,000 ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਸਾਰੇ ਪਾਸੋਂ ਬਾਈ ਡਬਲ ਜੈਕ ਵਾਲਾ ਟਰਾਲਾ, ਸਾਰੇ ਪਾਸੋਂ ਚੈੱਕ ਕਰਕੇ ਵਜਨ ਵਜਨ ਪਾ ਕੇ ਚੈੱਕ ਕਰ ਲਓ ਬਾਈ, ਕਿਸੇ ਪਾਸੋਂ ਚੂੰ ਵੀ ਨਹੀਂ ਕਰਦਾ ਟਰਾਲਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਏਰੀਆ ਫਿਲੌਰ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਾਈ ਪੰਜ ਸੀਗੀਆਂ ਮਸ਼ੀਨਰੀਆਂ ਦੀਆਂ, ਤੇ ਆਪਾਂ ਪੰਜੇ ਮਸ਼ੀਨਰੀਆਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।